ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਦੋਸਤੋ, ਇਸ ਵਕਤ ਅਸੀਂ ਹੁਸ਼ਿਆਰਪੁਰ Green View Park ਵਿਖੇ ਮੌਜੂਦ ਹਾਂ। ਤਾਂ ਪਿਛਲੇ ਦਿਨੀ ਟੈਂਕ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ T fifty five ਲਿਆਂਦਾ ਗਿਆ ਸੀ, ਤਾਂ ਅੱਜ ਉਹ Green View Park ਵਿਖੇ ਸਥਾਪਿਤ ਸਥਾਪਿਤ ਕਰ ਦਿੱਤਾ ਗਿਆ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ, ਲੀਡਰ ਸਾਹਿਬਾਨ ਅਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ। ਤਾਂ ਤਸਵੀਰਾਂ ਵੀ ਨਾਲ ਦੀ ਨਾਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰਤੀ ਫੌਜ ਦੇ ਸੀਨੀਅਰ ਤੇ ਆਲਾ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ, ਬੱਚੇ ਇੱਥੇ ਪਹੁੰਚੇ ਹੋਏ ਨੇ। ਸੋ ਇੱਕ ਬਹੁਤ ਚੰਗਾ ਉਪਰਾਲਾ ਹੈ ਇਹ। ਹੁਸ਼ਿਆਰਪੁਰ ਦਾ ਪ੍ਰਸਿੱਧ Green View Park ਸੀ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਕਿ ਉਸ ਦੀ ਹਾਲਤ ਕੁਝ ਕੁ ਠੀਕ ਨਹੀਂ ਸੀ, ਤਾਂ ਅੱਜ ਜਿਹੜਾ ਕਿ ਇਹ ਉਪਰਾਲਾ ਕੀਤਾ ਗਿਆ ਹੈ, ਇਸ ਟੈਂਕ ਨੂੰ, T fifty five tank, ਜੋ ਕਿ ਉੱਨੀ ਸੌ ਇਕਹੱਤਰ ਇੰਡੋ ਪਾਕਿਸਤਾਨ ਵਾਰ ਦੇ ਵਿੱਚ ਵੀ ਵਰਤਿਆ ਗਿਆ ਸੀ, ਤਾਂ ਅੱਜ ਹੁਸ਼ਿਆਰਪੁਰ Green View Park ਵਿਖੇ ਉਸ ਨੂੰ ਸਥਾਪਿਤ ਕਰ ਦਿੱਤਾ ਗਿਆ ਹੈ। ਸੋ ਸਾਰੇ ਲੀਡਰ ਸਹਿਬਾਨ ਵੀ ਇੱਥੇ ਮੌਜੂਦ ਸੀ, ਹੁਸ਼ਿਆਰਪੁਰ ਪ੍ਰਸ਼ਾਸਨ ਵੀ ਮੌਜੂਦ ਸੀ। ਤਾਂ ਉਧਰਲੇ ਪਾਸੇ ਤਸਵੀਰ ਵੀ ਜਿਹੜੀ ਕਿ ਸਾਂਝੀ ਕਰ ਦੇਣਾ ਚਾਹਾਂਗੇ ਕਿ ਬੱਚੇ ਨੇ ਤੇ ਉਧਰ ਆਰਮੀ ਦੇ ਸੀਨੀਅਰ ਅਧਿਕਾਰੀ ਮੌਜੂਦ ਨੇ, ਭਾਰਤੀ ਫੌਜ ਦੇ ਸੀਨੀਅਰ ਅਧਿਕਾਰੀ ਮੌਜੂਦ ਨੇ। ਸੋ ਇੱਕ ਇੱਕ ਬਹੁਤ ਹੀ ਚੰਗਾ ਉਪਰਾਲਾ ਹੈ, ਕਿਉਂਕਿ Green View Park ਅਸੀਂ ਕਹਿ ਲਈਏ ਤਾਂ ਕਾਫੀ ਸਮੇਂ ਤੋਂ ਇੱਕ ਨਸ਼ੇੜੀਆਂ ਦਾ ਅੱਡਾ ਹੀ ਬਣ ਕੇ ਰਹਿ ਗਿਆ ਸੀ, ਪਰ ਹੁਣ ਜਿਹੜਾ ਕਿ ਇਸ ਟੈਂਕ ਦੇ ਆਉਣ ਨਾਲ ਬਹੁਤ ਜ਼ਿਆਦਾ ਸੁਧਾਰ ਪਾਰਕ ਦੇ ਵਿੱਚ ਜ਼ਰੂਰ ਇਨਫਰਾਸਟ੍ਰਕਚਰ ਦੇ ਵਿੱਚ ਹੋਵੇਗਾ ਤੇ ਬੱਚਿਆਂ ਨੂੰ, ਲੋਕਾਂ ਨੂੰ ਦੇਸ਼ ਭਗਤੀ ਦੇ ਨਾਲ ਜੋੜਨ ਦੇ ਲਈ ਇਹ ਬਹੁਤ ਹੀ ਚੰਗਾ ਉਪਰਾਲਾ ਹੈ ਜਿਹੜਾ ਕਿ ਕੀਤਾ ਗਿਆ ਹੈ। ਤਾਂ ਦੂਜੇ ਪਾਸੇ ਵੀ ਜਿਹੜੀਆਂ ਕਿ ਨਾਲ ਦੀ ਨਾਲ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Green View Park ਦੀ ਸ਼ੋਭਾ ਇਸ ਟੈਂਕ ਦੇ ਨਾਲ ਵੱਧ ਰਹੀ ਹੈ। ਸੋ ਬੱਚੇ ਤੋਂ ਲੈ ਕੇ ਹਰ ਸ਼ਹਿਰ, ਹਰ ਵਰਗ ਦੀ ਏਜ ਦੇ ਸ਼ਹਿਰ ਵਾਸੀ ਇੱਥੇ ਪਹੁੰਚੇ ਹੋਏ ਨੇ। ਤਾਂ ਪ੍ਰਸ਼ਾਸਨ ਵੱਲੋਂ ਵੀ ਸਟੀਕ ਪ੍ਰਬੰਧ ਨੇ ਇਸ ਨੂੰ ਲੈ ਕੇ ਕੀਤੇ ਗਏ ਸੀ। ਤਾਂ ਮੁੜ ਤੋਂ ਤੁਹਾਨੂੰ ਦੱਸ ਦਈਏ, T fifty five tank ਹੈ ਜਿਹੜਾ ਕਿ ਅੱਜ Green View Park ਵਿਖੇ ਇਸ ਨੂੰ ਸਥਾਪਿਤ ਕਰ ਦਿੱਤਾ ਗਿਆ ਹੈ। ਸੋ ਪੰਦਰਾਂ ਵੀਹ ਦਿਨ ਪਹਿਲਾਂ ਇਹ ਟੈਂਕ ਸ਼ਹਿਰ ਦੇ ਵਿੱਚ ਆਇਆ ਸੀ, ਤਾਂ ਉਡੀਕ ਸ਼ਹਿਰ ਵਾਸੀਆਂ ਨੂੰ ਇਹੀ ਸੀ ਕਿ ਕਦੋਂ ਇਸ ਦੀ ਸਥਾਪਨਾ ਹੈ ਜਿਹੜੀ ਪੂਰੇ ਤਰੀਕੇ ਦੇ ਨਾਲ, ਪੂਰਨ ਤਰੀਕੇ ਦੇ ਨਾਲ ਹੋਵੇਗੀ। ਤਾਂ ਅੱਜ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ, ਲੀਡਰ ਸਾਹਿਬਾਨਾਂ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਹੈ ਤੇ ਇਸ ਨੂੰ ਇੱਥੇ ਸਥਾਪਿਤ ਕੀਤਾ ਗਿਆ ਹੈ। ਬਾਕੀ ਮੌਕੇ ਤੇ ਪਹੁੰਚੇ ਲੀਡਰ ਸਾਹਿਬਾਨਾਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਅੱਜ ਸਾਡੇ ਸਾਰਿਆਂ ਲਈ ਬਹੁਤ ਹੀ ਖੁਸ਼ੀ ਦਾ ਪਲ ਸੀ, ਜਦੋਂ ਇਹਦਾ ਇੰਤਜ਼ਾਰ ਸੀ ਸਾਨੂੰ ਬੜੇ ਲੰਬੇ ਅਰਸੇ ਤੋਂ। ਔਰ ਮੈਂ ਸਾਡੀ ਦੁਨੀਆ ਦੀ ਸਭ ਤੋਂ ਬਹਾਦਰ ਫੌਜ ਦੇ ਲੈਫਟੀਨੈਂਟ ਜਨਰਲ ਅਜੇ ਚਾਂਦਪੁਰੀ ਜੀ, ਉਹਨਾਂ ਨੇ ਆ ਕੇ ਜਿਹੜਾ ਟੈਂਕ ਸਾਨੂੰ ਵਾਰ ਟਰੋਫੀ ਦੇ ਰੂਪ 'ਚ ਗਿਫਟ ਕੀਤਾ ਸੀ, ਉਹਦਾ ਅੱਜ ਵਿਧੀਵਤ ਰੂਪ ਦੇ ਵਿੱਚ ਸਾਨੂੰ ਸਮਰਪਣ ਕੀਤਾ ਹੁਸ਼ਿਆਰਪੁਰ ਦੇ ਲੋਕਾਂ ਨੂੰ। ਹੁਸ਼ਿਆਰਪੁਰ ਦੇ ਸਾਰੇ ਸਕੂਲਾਂ ਦੇ ਬੱਚੇ, ਇਸ ਬਹਾਦਰ ਫੌਜ ਦੇ ਜਿੰਨੇ ਬਾਕੀ ਇਹਨਾਂ ਦੀ ਟੀਮ ਅਜੇ ਚਾਂਦਪੁਰੀਆ ਜੀ ਦੇ ਜਿੰਨੇ ਬ੍ਰਿਗੇਡੀਅਰ, ਕਰਨਲ ਸਾਹਿਬਾਨ, ਕੈਪਟਨ ਸਾਹਿਬਾਨ, ਮੇਜਰ ਸਾਹਿਬਾਨ, ਉਹਨਾਂ ਨਾਲ ਟੀਮ ਆਈ ਸੀ ਬਹੁਤ ਬੜੀ। ਸੋ ਇਹਦੇ ਲਈ ਜਿਹੜਾ ਮੇਜਰ ਸ਼੍ਰੇਅ ਮੈਂ ਦੇਣਾ ਚਾਹੁੰਦਾ, ਮੇਰੇ ਪਿੱਛੇ ਕਰਨਲ ਮਨਦੀਪ ਗਰੇਵਾਲ ਜੀ ਖੜੇ, ਜਿਹੜੀ ਪੰਜਵੀਂ ਪੀੜ੍ਹੀ ਹੈ ਇਹਨਾਂ ਦੀ ਫੌਜ ਦੇ ਵਿੱਚ। ਜਦੋਂ ਪਿਛਲੀ ਵਾਰ ਇੱਥੇ ਇੱਕ ਜਨਰਲ ਸਾਹਿਬ ਆਏ ਔਰ ਫੌਜ ਦੀ ਐਕਸਰਸਾਈਜ਼ ਚੱਲ ਰਹੀ ਸੀ, ਅਸੀਂ ਉੱਥੇ ਗਏ ਔਰ ਬੂਟੇ ਵਗੈਰਾ ਲਗਾਉਣੇ ਸੀਗੇ, ਤੇ ਉੱਥੇ ਗਏ ਤਾਂ ਫਿਰ ਉੱਥੇ ਜਾ ਕੇ ਅਸੀਂ ਡਿਮਾਂਡ ਕੀਤੀ ਵੀ ਸਾਨੂੰ ਇੱਕ ਟੈਂਕ ਦਿੱਤਾ ਜਾਵੇ, ਤੇ ਉਹਨਾਂ ਨੇ ਉਦੋਂ ਯੈਸ ਕਰਤੀ ਸੀ, ਲੇਕਿਨ ਲਾਉਣ ਦੇ ਲਿਆਉਣ ਦੇ ਵਿੱਚ ਕਾਫੀ ਟਾਈਮ ਲੱਗ ਗਿਆ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਫਾਰਮੈਲਿਟੀਆਂ ਗਵਰਨਮੈਂਟ ਦੀਆਂ ਹੁੰਦੀਆਂ। ਮੈਂ ਇਹਦੇ ਲਈ ਸੈਂਟਰ ਸਰਕਾਰ ਗਵਰਨਮੈਂਟ ਦਾ ਔਰ ਖਾਸ ਤੌਰ ਤੇ ਸਾਰੇ ਹੀ ਡਿਪਾਰਟਮੈਂਟ ਦਾ ਧੰਨਵਾਦ ਕਰਦਾ। ਗਵਰਨਮੈਂਟ ਦੇ ਜਿੰਨੇ ਵੀ ਆਰਮੀ ਦੇ ਡਿਪਾਰਟਮੈਂਟ ਸੀਗੇ, ਉਹਨਾਂ ਨੇ ਸਾਨੂੰ ਸਹਿਯੋਗ ਕੀਤਾ ਔਰ ਕਰਨਲ ਸਾਹਿਬ ਲਗਾਤਾਰ ਕੋਰਸਪੋਂਡੈਂਸ ਕਰਦੇ ਰਹੇ, ਗਰੇਵਾਲ ਸਾਹਿਬ। ਸੋ ਇਹਨਾਂ ਦੇ ਯੋਗਦਾਨ ਦੇ ਨਾਲ ਹੀ ਇਹ ਸੰਭਵ ਹੋ ਸਕਿਆ। ਤੇ ਮੇਰੇ ਸਾਰੇ ਸਾਥੀ ਇੱਥੇ ਤੇ ਮੌਜੂਦ ਹੈ, ਮੇਰੇ ਸ਼ਹਿਰ ਵਾਸੀ ਮੌਜੂਦ ਹੈ, ਮੇਰੀ ਮਿਊਨਿਸਪਲ ਕਮੇਟੀ ਦਾ ਖਾਸ ਤੌਰ ਤੇ ਬਹੁਤ ਬੜਾ ਸਹਿਯੋਗ ਦਿੱਤਾ ਇਹਦੇ ਵਿੱਚ I T L ਨੇ, ਅੰਮ੍ਰਿਤ ਸਾਗਰ ਮਿੱਤਲ ਜੀ ਦੀ ਟੀਮ ਨੇ। ਸੋ ਉਹਨਾਂ ਦਾ ਸਹਿਯੋਗ ਲਈ ਮੈਂ ਧੰਨਵਾਦ ਕਰਦਾ। ਉਹਨਾਂ ਵਿੱਚ ਅਕਸ਼ੇ ਸਾਂਗਵਾਨ ਜੀ, ਅਤੁਲ ਸ਼ਰਮਾ ਜੀ ਦੀ ਜਿਹੜੀ ਟੀਮ ਹੈ ਸਾਰੀ, ਇਹਨਾਂ ਨੇ ਜਦੋਂ ਇਹਨੂੰ ਲੈ ਕੇ ਆਉਣਾ ਸੀ ਇਹ ਕਾਫੀ ਬੜਾ ਕਿਰਾਇਆ ਪੈਣਾ ਸੀ ਤੇ ਲਿਆਉਣ ਦਾ, ਸੋ ਉਹ ਵੀ ਮੈਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਅਰੇਂਜਮੈਂਟ ਕਰਕੇ ਦਿੱਤਾ। ਔਰ ਮੈਂ ਸੋਚਦਾ ਇਹ ਸਾਡੀ ਸਦੀਆਂ ਤੱਕ, ਜਦੋਂ ਤੱਕ ਦੁਨੀਆ, ਇਹ ਜਿਹੜੀ ਸਾਡੀ ਪ੍ਰੇਰਨਾਦਾਇਕ ਜਿਹੜਾ ਵਾਰ ਟਰੋਫੀ, ਔਰ ਸਭ ਤੋਂ ਵੱਡੀ ਗੱਲ ਹੈ ਇਸ ਇਕਹੱਤਰ ਦੀ ਵਾਰ ਦੇ ਵਿੱਚ ਇਹਨੇ ਬੜਾ ਨਿਰਣਾਇਕ ਮੋੜ ਦੇ ਉੱਤੇ ਜੰਗ ਜਿੱਤੀ ਇਸ ਟੈਂਕ ਨੇ ਜਾ ਕੇ। ਇਹ ਸਾਡੇ ਲਈ ਹੋਰ ਵੀ ਗਰਵ ਦੀ ਗੱਲ ਹੈ। ਔਰ ਜਲਦ ਜਿਹੜਾ ਇਹਨੂੰ ਜਿੱਥੇ ਅਸੀਂ children park the light and sound the programme ਚਾਲੂ ਕਰਾਂਗੇ, ਉੱਥੇ ਇੱਕ ਅੱਜ ਅਸੀਂ ਜਨਰਲ ਅਜੇ ਚਾਂਦਪੁਰੀ ਜੀ ਨੂੰ ਰਿਕੁਐਸਟ ਕੀਤੀ ਹੈ ਆਪਣੇ ਹੁਸ਼ਿਆਰਪੁਰ ਵਾਸੀਆਂ ਵੱਲੋਂ, ਬੱਚਿਆਂ ਵੱਲੋਂ, ਕਿ ਸਾਨੂੰ ਇੱਕ ਮਿਗ ਵੀ ਦਿੱਤਾ ਜਾਵੇ ਇੱਥੇ ਜਿਹੜਾ ਹੈ, ਤਾਂ ਕਿ ਬੱਚਿਆਂ ਨੂੰ ਹੋਰ ਏਅਰਫੋਰਸ ਜਾਣ ਦੀ ਵੀ ਪ੍ਰੇਰਨਾ ਮਿਲੇ। ਸੋ ਬਹੁਤ ਬਹੁਤ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਔਰ ਆਪਣੇ ਸਾਰੇ ਸ਼ਹਿਰ ਸ਼ਹਿਰ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਵੱਲੋਂ ਫੌਜ ਦਾ thanks ਕਰਦਾ, ਸਾਰੀਆਂ ਪਾਰਟੀਆਂ ਵੱਲੋਂ ਫੌਜ ਦਾ thanks ਕਰਦਾ ਔਰ ਸਭ ਨੂੰ ਜੈ ਹਿੰਦ ਕਹਿਣਾ, ਜੈ ਹਿੰਦ ਕਹਿਣਾ, ਜੈ ਹਿੰਦ। ਧੰਨਵਾਦ। ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਇਹ ਜਿਹੜੀ ਐਡੀ ਵੱਡੀ ਜਿਹੜੀ ਮੁਹਿੰਮ ਹੈ ਬੱਚਿਆਂ ਨੂੰ ਸ਼ੌਰਿਆ ਗਾਥਾ ਦੇ ਲਈ, ਉਹਨੂੰ ਬੱਚਿਆਂ ਦੇ ਵਿੱਚ ਪਹੁੰਚਾਇਆ। ਔਰ ਉਮੀਦ ਕਰਦਾ ਵੀ ਲਗਾਤਾਰ ਜਿਹੜੀ ਹੈ ਇਹਦੀ ਜਿਹੜੀ ਟੈਲੀਕਾਸਟ ਹੈ ਸਾਰੇ ਸਾਰੇ ਲੋਕਾਂ ਨੂੰ ਇਹਨਾਂ ਜੋੜ ਕੇ ਰੱਖੇਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਜੈ ਹਿੰਦ।